ਕੁਛ ਨਹੀਂ, ਨਾ ਮੈਂ ਜ਼ਿੰਕ ਪਾਵਾਂ, ਨਾ ਮੈਂ ਸਲਫਰ ਪਾਵਾਂ, ਨਾ ਮੈਂ ਕੋਈ ਮੈਗਨੀਸ਼ੀਅਮ ਪਾਵਾਂ। ਧਰਤੀ ਮਾਤਾ ਦੀ ਕਸਮ ਲੱਗੇ ਜੇ ਆਪਾਂ ਯੂਰੀਆ ਤੋਂ ਸਿਵਾ, ਡੀਏਪੀ ਤੋਂ ਸਿਵਾ ਇਹਨੂੰ ਕੁਛ ਪਾਇਆ ਹੋਵੇ ਤਾਂ।
ਲੈ ਵੀ ਸੱਜਣੋ, ਆਪਾਂ ਆਏ ਆ ਮੱਖਣ ਦੇ ਖੇਤ ਤੇ ਮੱਖਣ ਦਾ ਅੱਜ ਝੋਨਾ ਹੋ ਗਿਆ 10 ਦਿਨਾਂ ਦਾ।
ਹਾਂਜੀ ਹਾਂਜੀ।
ਸੁੱਕੇ ਕੱਦੂ ਵਿੱਚ ਝੋਨਾ ਲਾਇਆ ਸੀ, 10 ਦਿਨਾਂ ਦਾ ਝੋਨਾ ਹੋ ਗਿਆ ਤੇ ਮੈਂ ਖੁਦ ਹੈਰਾਨ ਆ ਵੇਖ ਕੇ ਝੋਨਾ। ਤੁਸੀਂ ਦੇਖ ਸਕਦੇ ਜੀ ਵੀ ਦੋ ਦੋ ਤਿੰਨ ਤਿੰਨ ਸਾਖਾਂ ਤੇ ਝੋਨਾ ਆ ਗਿਆ। ਹੁਣ ਮੈਂ ਮੱਖਣ ਨੂੰ ਪੁੱਛਦਾ ਵੀ ਮੱਖਣਾ, ਇਹੋ ਜਿਹਾ ਤੂੰ ਕੀ ਅੱਗ ਸਵਾਹ ਇਹਨੂੰ ਪਾਈ ਆ ਵੀ ਜਿਹੜਾ ਐਡੀ ਛੇਤੀ ਫੋੜ ਕਰ ਗਿਆ?
ਡਾਕਟਰ ਸਾਹਿਬ, ਇਹਨੂੰ ਯੂਰੀਆ, ਚਲੋ ਵਿਸ਼ਵਾਸ ਕੋਈ ਭੈਣ ਭਰਾ ਕਰੇ ਨਾ ਕਰੇ ਹਨਾ, ਚਲੋ ਆਪਾਂ ਅਗਲੇ ਦੀ ਮਰਜ਼ੀ ਹਨਾ।
ਹਾਂ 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 ਹਾਂ
ਆਪਾਂ ਇਹਨੂੰ ਸਿਰਫ ਯੂਰੀਆ ਅੱਧਾ ਗੱਟਾ ਪਾਈ ਆ ਤੇ ਥੱਲੇ ਅੱਧਾ ਗੱਟਾ ਪਹਿਲਾਂ ਡੀਏਪੀ ਪਾਈ ਸੀ ਝੋਨਾ ਲਾਉਣ ਤੋਂ ਪਹਿਲਾਂ।
ਹਾਂ ਹਾਂ। ਮੈਂ ਨਹੀਂ ਮੰਨਦਾ, ਨਾ ਨਾ ਮੱਖਣਾ, ਝੂਠ ਹੀ ਆ ਗੱਲ, ਝੂਠ ਆ।
ਠੀਕ ਆ
ਸਹੀ ਦੱਸੀ, ਸੱਚੀ ਗੱਲ ਦੱਸੀ, ਕੁਛ ਨਾ ਕੁਛ ਤਾਂ ਤੂੰ ਥੱਲੇ ਅੱਗ ਸਵਾਹ ਪਾਈ ਆ ਵੀ।
ਯਾਰ, ਆਪਾਂ ਨੂੰ ਯਾਰ ਧਰਤੀ ਆਪਣੀ ਮਾਂ ਨਾ, ਠੀਕ, ਧਰਤੀ ਮਾਤਾ ਆਪਣੀ ਹਨਾ, ਆਪਾਂ ਨੂੰ ਧਰਤੀ ਮਾਤਾ ਦੀ ਕਸਮ ਲੱਗੇ ਜੇ ਆਪਾਂ ਯੂਰੀਆ ਤੋਂ ਸਿਵਾ, ਡੀਏਪੀ ਤੋਂ ਸਿਵਾ ਇਹਨੂੰ ਕੁਛ ਪਾਇਆ ਹੋਵੇ ਤਾਂ ਇਹਦੇ ਉੱਤੇ ਕੋਈ ਚੀਜ਼ ਹੈ ਨਹੀਂ
ਹਾਂ ਹਾਂ, ਲੈ ਵੀ ਇਸ ਤੋਂ ਵੱਡੀ ਕੋਈ ਚੀਜ਼ ਨਹੀਂ, ਵਿਸ਼ਵਾਸ ਨਾ।
ਹਨਾ, ਵੀ ਵਿਸ਼ਵਾਸ ਕਰੇ ਨਾ ਕਰੇ ਅਗਲਾ।
ਇਹ ਫਿਰ ਹਾਈਬ੍ਰਿਡ ਝੋਨੇ ਦਾ ਕਮਾਲ।
ਠੀਕ, ਹਾਈਬ੍ਰਿਡ ਝੋਨੇ ਦਾ ਵੀ ਕਮਾਲ ਗਿਣ ਲਾ। ਵੈਸੇ ਵੀ ਤੈਨੂੰ ਮੈਂ ਦੱਸਿਆ ਵੀ ਜਿਹੜਾ ਇਹ ਆਪਣਾ ਕੱਦੂ ਕਰਦੇ ਨਾ ਆਪਾਂ, ਕੱਦੂ ਕਰਨ ਤੋਂ ਬਿਨਾਂ ਲਾਉਂਦੇ ਆ ਤੇ ਇੱਕ ਕੱਦੂ ਕੀਤਾ ਆ ਝੋਨਾ ਲੱਗਿਆ ਹੋਊਗਾ, ਉਹਦੇ 'ਚ ਤੈਨੂੰ ਫਰਕ ਦਿਸੂਗਾ।
ਹਾਂ ਯਾਰ, ਇੱਕ ਵੀ ਡੱਕਾ ਨਹੀਂ ਮੱਚਿਆ ਗੁਰੂਆ, ਇੱਕ ਅੱਧਾ ਵੀ ਡੱਕਾ ਨਹੀਂ ਮੱਚਿਆ, ਦੱਸ।
ਆ ਤੇਰੇ ਸਾਹਮਣੇ ਵੇਖ ਲਾ, ਆ ਝੋਨਾ ਦੋ ਦੋ ਤਿੰਨ ਤਿੰਨ ਸਾਖਾਂ ਬਣਾਈ ਖੜਾ ਵਾ। ਆਹ ਦੇਖ
ਹਾਂ, ਆ ਦੋ ਦੋ ਤਿੰਨ ਤਿੰਨ ਮੈਂ ਅੱਗੇ ਵੇਖੀ ਜਾਂਦਾ ਗੁਰੂਆ।
ਵੀ।
ਸੱਚੀ ਯਾਰ ਮੱਖਣਾ, ਸਾਰਾ ਯਕੀਨ ਨਹੀਂ ਹੁੰਦਾ ਯਾਰ, ਕੁਛ ਨਾ ਕੁਛ ਤਾਂ।
ਇੱਕ ਡਾਕਟਰ ਮੈਂ ਤੈਨੂੰ ਹੋਰ ਦੱਸਦਾ, ਪਤਾ ਕੀ ਆ, ਹੁਣ ਚਲੋ ਭੈਣ ਭਰਾ ਸਾਰੇ ਕਹਿੰਦੇ, ਕਮੈਂਟ ਵੀ ਆਏ ਹੋਣਗੇ ਨਾ ਪਾਣੀ ਦਾ, 2-4 ਦਿਨ ਤਾਂ ਪਾਣੀ ਨਹੀਂ ਖੜਦਾ।
ਹਾਂ ਹਾਂ,
ਹੁਣ ਇਹਦੇ 'ਚ ਜਿੱਦਣ ਦਾ ਮੀਂਹ ਪਿਆ ਉਹਦੇ ਦਾ ਪਾਣੀ ਲੱਗਿਆ ਆ, ਠੀਕ ਆ, ਤੇ ਉਹ ਪਰਲੇ ਪਾਸੇ ਵਿਖਾ ਦੇ, ਇੱਧਰ ਆਪਾਂ ਲਾਇਆ ਪਾਣੀ, ਉਦੋਂ ਪਰਲੇ ਪਾਸੇ ਭਰਿਆ ਆ।
ਅੱਛਾ, ਉਹ ਵਿਖਾਈ ਮੜਿਆ ਆ, ਆ ਵੀ ਮੀਂਹ ਦਾ ਹੀ ਖੜਿਆ।
ਹਾਂ, ਇਹ ਵੀ ਮੀਂਹ ਦਾ ਹੀ ਆ। ਉਹ ਜਿਹੜੀ ਪਰਲੀ ਆਪਣੀ ਫੱਟ ਤੀਜੇ ਨੰਬਰ ਤੇ, ਉਹਦੇ 'ਚ ਆਪਾਂ ਪਾਣੀ ਜ਼ਰੂਰ ਲਾਇਆ, ਉਹਨੂੰ ਅਜੇ ਯੂਰੀਆ ਪਾਉਣੀ ਆ।
ਠੀਕ ਆ, ਹਾਂ, ਉਹਦੇ 'ਚ ਜ਼ਰੂਰ ਲਾਇਆ, ਉਹਨੂੰ ਯੂਰੀਆ ਪਾਉਣੀ ਹੈ।
ਇਹਨੂੰ ਦੋ ਖੱਤਿਆਂ ਨੂੰ ਯੂਰੀਆ ਪੈ ਗਈ ਆ, ਇਹਨੂੰ 3 ਦਿਨ ਹੋ ਗਿਆ ਅੱਜ।
ਇਹ ਕਿੱਦਣ ਪਾਈ ਯੂਰੀਆ ਨੂੰ? 3 ਦਿਨ।
ਹਾਂ
ਮੈਨੂੰ ਇਹ ਦੱਸ ਮੱਖਣ ਵੀ ਤੁਸੀਂ ਪਾਣੀ ਦੀ ਕਿੰਨੀ ਕੁ ਬਰਬਾਦੀ ਕਰਦੇ? ਤੁਸੀਂ ਕਹਿੰਦੇ ਵੀ ਸੁੱਕੇ ਕੱਦੂ ਵਾਲਾ ਇਹ, ਤੁਸੀਂ ਪਾਣੀ ਦੀ ਬਰਬਾਦੀ ਕਰਦੇ। ਸਹੀ ਸਹੀ ਦੱਸੀ ਵੀ ਤੂੰ ਵੱਧ ਤੋਂ ਵੱਧ ਕਿੰਨੇ ਦਿਨ ਲਗਾਤਾਰ ਪਾਣੀ ਖਿਲਾਰਦਾ?
ਡਾਕਟਰ ਮੇਰੀ ਗੱਲ ਸੁਣ, ਮੈਂ ਝੋਨੇ 'ਚ ਕਦੇ ਪਾਣੀ ਖਿਲਾਰਦਾ ਹੀ ਨਹੀਂ, ਪਹਿਲੀ ਗੱਲ ਤਾਂ ਇਹ ਆ।
ਖਿਲਾਰਦਾ ਹੀ ਨਹੀਂ। ਅੱਛਾ, ਤਾਜ਼ਾ।
ਮੈਂ ਪਾਣੀ ਪਾਉਣਾ ਤਾਜ਼ਾ, ਜਦੋਂ ਝੋਨਾ ਪਾਣੀ ਪੀ ਗਿਆ, ਠੀਕ ਆ, ਵਾਹਣ ਇੱਕ ਐਂ ਪਾਣੀ ਪੀ ਗਿਆ, ਝੋਨੇ ਨੂੰ ਪਤਾ ਲੱਗੂ ਵੀ ਤਾਜ਼ਾ ਪਾਣੀ ਰੋਜ਼ ਮਿਲਦਾ, ਤਾਜ਼ੇ ਪਾਣੀ ਨਾਲ ਝੋਨਾ ਆਟੋਮੈਟਿਕ ਜਰਾ ਚੱਲਦਾ।
ਅੱਛਾ, ਨਹੀਂ ਤੂੰ ਹੁਣ ਜਿਵੇਂ ਝੋਨਾ ਲੱਗ ਗਿਆ, ਹੁਣ ਤਾਂ ਤੇਰਾ ਵਾਹਣ ਸੁੱਕਾ, ਹੁਣ ਤੇ ਇਹਨੂੰ ਯਾਨੀ ਕਿ ਤੂੰ ਹਫ਼ਤੇ 'ਚ 3 ਪਾਣੀ ਲਾਉਣਾ ਕਿ 4 ਲਾਉਣਾ ਹੈ, ਦੱਸ?
ਹਾਂ ਵੀ ਇਹ ਤਾਂ ਹੁਣ ਐਂ ਡਿਪੈਂਡ ਆ, ਹੁਣ ਜਿਵੇਂ ਮੀਂਹ ਪੈ ਗਿਆ, 2 ਦਿਨ ਮੋਟਰਾਂ ਬੰਦ ਵੀ ਰਹੀਆਂ, ਹੁਣ ਤੀਜੇ ਤੇ ਚੌਥੇ, ਤੀਜਾ ਚੌਥਾ ਦਿਨ ਹੋ ਗਿਆ ਅੱਜ, ਠੀਕ ਆ, ਤੇ ਹੁਣ ਪਾਣੀ ਲਾਵਾਂਗੇ ਇਹਨੂੰ, ਠੀਕ ਆ, ਵੀ ਇੱਕ ਨਾ ਸੁਕਾ ਕੇ ਪਾਣੀ ਜਿਹੜੀ ਜ਼ਮੀਨ ਪੀ ਜੇ, ਪਾਣੀ ਧਰਤੀ 'ਚ ਹੀ ਜਾਊ ਨਾ, ਥੱਲੇ ਹੀ ਜਾਣਾ ਨਾ, ਵੇਸਟ ਨਹੀਂ ਹੁੰਦਾ ਹਨਾ।
ਤੇ ਫਿਰ ਤਾਂ ਲੋੜ ਹੀ ਨਹੀਂ। ਅੱਛਾ ਅੱਛਾ, ਹਾਂ, ਧਰਤੀ 'ਚ ਹੀ ਜਾਊ, ਥੱਲੇ ਹੀ ਜਾਊ, ਵੇਸਟ ਨਹੀਂ। ਹਾਂ ਹਾਂ ਹਾਂ,
ਵੀ ਕਈ ਜਾਂਦੇ ਵੀ ਪਾਣੀ ਆਏ ਹੋ ਜੂ, ਪਾਣੀ ਆਉ ਜੂ, ਚਲੋ ਠੀਕ ਆ, ਕਈਆਂ ਏਰੀਆਂ ਤੇ ਪਾਣੀ ਥੱਲੇ ਡੂੰਘੇ ਹਨਾ, ਵੀ ਜ਼ਿਆਦਾ ਬੋਰ ਆ, ਜਿਵੇਂ 500 ਫੁੱਟ ਆ, 600 ਫੁੱਟ ਵੀ ਹੈਗੇ ਆ, ਆਪਣੇ ਰਿਸ਼ਤੇਦਾਰ ਬੈਠੇ ਅੰਮ੍ਰਿਤਸਰ ਵਾਲੀ ਸਾਈਡ, ਉਧਰ ਪਾਣੀ ਡੂੰਘੇ ਵੀ ਆ, ਮੰਨਦੇ ਆ ਆਪਾਂ, ਪਰ ਉਧਰ ਝੋਨਾ ਆਪਣੇ ਤੋਂ 20 ਸਾਲ ਪਹਿਲਾਂ, 15 ਸਾਲ ਪਹਿਲਾਂ ਲੱਗਦਾ ਸੀ, ਆਪਣੀ ਬ੍ਰਾਂਚ ਨਰਮੇ ਬੀਜਦੇ ਸੀ ਉਦੋਂ ਆਪਾਂ, ਉਹਨਾਂ ਦੇ ਝੋਨੇ ਹੁੰਦੇ ਸੀ, ਠੀਕ ਹੈ ਨਾ।
ਡੂੰਘੇ ਆ, ਡੂੰਘੇ। ਹਾਂ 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 ਹਾਂ, ਲੱਗਦਾ। ਹੂੰ ਹੂੰ
ਇਸ ਚੀਜ਼ ਦਾ ਬਹੁਤ ਫਰਕ ਪੈਂਦਾ। ਚਲੋ ਆਪਣੇ ਪਾਣੀ ਅਜੇ ਵੀ ਨਹਿਰਾਂ ਦੇ ਬਹੁਤ ਆ, ਨਹਿਰਾਂ ਦੇ ਪਾਣੀ ਆਪਣੇ ਬਹੁਤ ਪੈਂਦੇ ਆ।
ਨਹਿਰਾਂ ਦੇ ਬਹੁਤ। ਨਹੀਂ, ਫਿਰ ਵੀ ਤੂੰ ਇੱਕ ਤਾਂ ਤੇਰੀ ਨਹਿਰ ਦੀ ਵਾਰੀ ਹੋ ਗਈ ਤੇ ਦੋ ਵਾਰਾਂ ਤੂੰ ਮੋਟਰ ਚਲਾਉਣਾ ਹਫ਼ਤੇ 'ਚ, ਐਂ ਹੀ ਆ ਕੰਮ।
ਹਾਂ ਹਾਂ ਹਾਂ, ਦੋ ਵਾਰੀ ਮੋਟਰ, ਹਾਂ, ਕਿਉਂਕਿ ਵੰਡਵੀਂ ਮਿਲਦੀ ਆ ਨਾ ਮੋਟਰ। ਜਿਵੇਂ ਹੁਣ ਉਹ ਕੱਲ੍ਹ ਉਹ ਭਰੀ ਆ, ਠੀਕ ਆ, ਤੇ ਅੱਜ ਜੇ ਲਾਈਟ ਆ ਗਈ ਇਹਨੂੰ ਛੱਡਾਂਗੇ, ਤੇ ਇਹਦੀ ਵਾਰੀ ਤਿੰਨਾਂ ਦਿਨਾਂ ਬਾਅਦ ਆਉਣੀ ਆ।
ਵੰਡ ਵੀ ਮਿਲਦੀ ਹੈ। ਹਾਂ, ਇਹਨੂੰ ਛੱਡਾਂਗੇ, 3 ਦਿਨਾਂ ਬਾਅਦ ਆਊ। ਤੇ ਕਹਿਣ ਦਾ ਭਾਵ ਹੈ ਵੀ ਕਿੱਲੇ ਨੂੰ ਹਫ਼ਤੇ 'ਚ ਸਿਰਫ ਦੋ ਵਾਰਾਂ ਪਾਣੀ, ਤਿੰਨ ਵਾਰਾਂ ਮਿਲਦਾ।
ਹਾਂ, ਦੋ ਵਾਰੀ, ਦੋ ਵਾਰੀ ਬਸ। ਉਹ ਵੀ
ਤੇ ਫਿਰ ਆਪਾਂ ਪਾਣੀ ਕਿੰਨਾ ਕੁ ਵੇਸਟ ਕਰਦੇ ਹਾਂ? ਇਹਨਾਂ ਦਾ ਨਰਮੇ ਨੂੰ ਵੀ ਲੱਗ ਜਾਂਦਾ,
ਹੋਰ ਸੁਣ ਵੀ ਜਿੰਨਾ ਇਹ ਪਾਣੀ ਪੀਊਗਾ ਓਨਾ ਹੀ ਧਰਤੀ 'ਚ ਹੀ ਜਾਣਾ, ਠੀਕ ਆ।
ਓਨਾ ਹੀ ਧਰਤੀ 'ਚ ਜਾਣਾ।
ਜੇ ਖਿਲਾਰਨ ਦਾ ਫਾਇਦਾ ਕੋਈ ਨਹੀਂ।
ਸਹੀ ਗੱਲ। ਕਹਿਣ ਦਾ ਭਾਵ ਵੀ ਕੱਲੀ ਯੂਰੀਆ ਪਾਈ ਆ, ਅੱਧਾ ਅੱਧਾ ਗੱਟਾ ਥੱਲੇ ਡੀਏਪੀ ਪਾਈ ਆ ਤੇ ਕੁਛ ਨਹੀਂ ਪਾਇਆ, ਤੇ ਉਸ ਤੋਂ ਬਾਅਦ ਵੀ ਝੋਨਾ ਇਹੋ ਜਿਹਾ।
ਯੂਰੀਆ DAP ਮੈਂ ਇਹੋ ਜਿਹਾ ਯਾਰ ਕੁਛ ਨਹੀਂ, ਨਾ ਮੈਂ ਜੰਕ ਪਾਵਾਂ, ਨਾ ਮੈਂ ਸਲਫਰ ਪਾਵਾਂ, ਨਾ ਮੈਂ ਕੋਈ ਮੈਗਨੀਸ਼ੀਅਮ ਪਾਵਾਂ, ਠੀਕ ਆ, ਨਾ ਕੋਈ ਲੋਹਾ ਜੰਕ ਜਿਹੜੀ ਮਿਕਸਚਰ ਚ ਆਉਂਦੀ ਨਾ ਮੈਂ ਉਹ ਪਾਵਾਂ, ਠੀਕ ਆ।
ਤੇ ਗਾਂਹ ਕੀ ਅੱਗ ਸਵਾਹ ਪਾਉਣੀ, ਉਹ ਵੀ ਦੱਸ ਹੀ ਦੇ ਸਾਨੂੰ। ਹਾਂ ਹਾਂ
ਮੈਂ ਸਿਰਫ ਇਹਨੂੰ ਕੀ ਕਰਨਾ, ਹੁਣ ਜਦੋਂ ਝੋਨਾ ਮੰਨ ਕੇ ਚੱਲ ਗੋਭ ਤੇ ਆਉਣ ਤੋਂ ਪਹਿਲਾਂ, ਠੀਕ ਆ, ਜਾਂ ਤਾਂ ਮੈਂ ਪਦਾਨ ਪਾਊਂਗਾ ਤੇ ਜਾਂ ਮੈਂ ਕੋਰਾਜਨ ਦੀ ਸਪਰੇਅ ਕਰੂੰਗਾ।
ਹਾਂ, ਪਦਾਨ ਪਾਏਗਾ, ਸਪਰੇਅ ਕਰੇਗਾ, ਪਟਾਸ ਪਟੂਸ ਵੀ ਕੁਛ ਨਹੀਂ ਪਾਉਣਾ, ਸਪਰੇਅ ਕਰੇਗਾ ਇੱਕ।
ਜੇ ਮੈਂ ਨਾ ਪੋਟਾਸ਼ ਦੀ ਸਪਰੇਅ ਹੋਊਗੀ ਜਦੋਂ ਨਸਾਰੇ ਦੇ ਝੋਨਾ ਥੋੜਾ ਨਿਸਰਨਾ ਸ਼ੁਰੂ ਹੋ ਗਿਆ,
ਕਹਿਣ ਦਾ ਭਾਵ ਯਾਰ ਖਰਚਾ ਅੱਧ ਆ ਇਹਦਾ ਆਮ ਝੋਨੇ ਨਾਲ।
0%। ਤੈਨੂੰ ਮੈਂ ਯਾਰ, ਤੂੰ ਮੇਰੇ ਡਾਕਟਰ ਨਾਲ ਚੱਲਣੀ, ਸਟੈਡੀ ਚੋਂ ਭਰੇ ਚੱਕੀ ਆ, ਉਹਦਾ ਚੱਲ ਅਲੱਗ ਬਿੱਲ ਆ, ਹਨਾ।
ਹੈਂ, ਹਾਂ, ਅੱਛਾ, ਉਹ ਤੇਰੇ ਕੋਲ ਅਲੱਗ ਬਿੱਲ ਆ।
ਹਾਂ, ਅਲੱਗ ਬਿੱਲ ਆ, ਠੀਕ ਆ।
ਹਾਂ,
ਜਿਹੜੀ ਆਪਾਂ ਉੱਥੋਂ ਮੰਨ ਕੇ ਦੁਕਾਨ ਆ, ਹਾਂ, ਤੇ ਦੁਕਾਨ ਤੋਂ ਆਪਾਂ 1 ਰੁਪਈਏ ਦੀ ਦਵਾਈ ਨਹੀਂ ਅਜੇ ਤੱਕ ਲਿਆਂਦੀ, ਕਿਸੇ ਤਰ੍ਹਾਂ ਦੀ ਨਹੀਂ ਆਈ।
ਉਹ ਮੈਨੂੰ ਪਤਾ ਜਿੱਥੋਂ ਲੈਨੇ ਤੁਸੀਂ ਦਵਾਈ ਅਜੇ ਤੱਕ। ਇਹ ਜਿਹੜੀ ਸੁਸਾਇਟੀ ਚੋਂ ਜਿਹੜਾ ਕੁਛ ਲੈਣ ਦਾ ਉਹੀ ਪਾਇਆ।
ਸਿਰਫ ਘਾਹ ਵਾਲੀ ਦਵਾਈ ਆਈ ਇਕੱਲੀ ਵੱਟਾਂ ਤੇ ਮਾਰਨ ਵਾਲੀ, ਹਾਂ, ਵੀ ਹੋਰ ਕੋਈ ਅਜੇ ਤੱਕ ਖਾਤਾ ਨਹੀਂ ਪਿਆ ਉੱਥੇ।
ਘਾਹ ਤਾਂ ਤੂੰ ਛੱਡਣਾ, ਉਹ ਤਾਂ ਵੱਖਰਾ ਰਹਿ, ਖਾਤਾ ਹੀ ਨਹੀਂ ਪਾਇਆ। ਇੱਕ ਨਾ ਮੱਖਣ ਯਾਰ, ਕਹਿੰਦੇ ਹਾਈਬ੍ਰਿਡ 28P67 ਦਾ ਕੀ ਬਿੱਲ ਤਾਂ ਹਰ ਇੱਕ ਜ਼ਿਮੀਂਦਾਰ ਨੂੰ ਮਿਲਿਆ, ਪਰ ਯਾਰ ਕਹਿੰਦੇ ਵੀ ਸਰਕਾਰ ਤੇ ਆੜ੍ਹਤੀਏ ਰੌਲਾ ਪਾ ਰਹੇ ਨੇ, ਜਿਹੜੇ ਉਹ ਸ਼ੈਲਰ ਵਾਲੇ ਆ, ਉਹ ਕਹਿੰਦੇ ਵੀ ਅਸੀਂ ਲੈਣਾ ਨਹੀਂ ਝੋਨਾ।
ਹਾਂ, ਮਿਲਦੇ।
ਉਹਨਾਂ ਨੇ ਵੀ ਯਾਰ ਕੀਤਾ ਤੇ ਕੀ ਬਣੂਗਾ ਇਹ? ਆਪਾਂ ਲਵਾ ਵੀ ਬੜਾ ਦਿੱਤਾ, ਮੈਂ ਤਾਂ ਬਹੁਤ ਇਹਦੀ ਪ੍ਰਮੋਸ਼ਨ ਕੀਤੀ ਹੈ ਵੀ 28P67 ਲਾਓ।
ਪਤਾ ਮਸਲਾ ਪਤਾ ਕੀ ਆ, ਹੁਣ ਸ਼ੈਲਰਾਂ ਵਾਲੇ ਵੀ ਸੱਚੇ ਆ, ਸਰਕਾਰ ਆਪਦੀ ਥਾਂ ਸੱਚੀ ਆ, ਆੜ੍ਹਤੀ ਆਪਦੀ ਥਾਂ ਸੱਚੇ ਆ।
ਹਾਂ, ਅੱਛਾ ਅੱਛਾ ਅੱਛਾ,
ਹੁਣ ਜ਼ਿਮੀਂਦਾਰ ਨੇ ਝੋਨਾ ਲਾ ਲਿਆ, ਹੁਣ ਆਪਣਾ ਏਰੀਆ, ਆਪਣੇ ਏਰੀਏ ਪਾਣੀ ਥੋੜ੍ਹੇ ਨਰਮ ਆ, ਆਪਣੇ ਨਾ ਤਾਂ 18 ਚੰਗੀ ਤਰ੍ਹਾਂ ਹੋਵੇ, ਪੂਸਾ ਪੂਸਾ ਤਾਂ ਆਪਣੇ ਚੱਲ ਜਿਨ੍ਹਾਂ ਦੇ ਮਿੱਠੇ ਪਾਣੀ ਉੱਥੇ ਹੁੰਦਾ, ਹਨਾ।
ਲਾ ਲਿਆ ਨਰਮਾ ਨਾ ਉੱਥੇ ਹੁੰਦਾ
ਜਿਵੇਂ ਆਪਣੇ ਵਾਹਣਾਂ 'ਚ ਇੱਥੇ ਹਾਈਬ੍ਰਿਡ ਹੀ ਹੁੰਦਾ ਕਾਮਯਾਬ, ਹਨਾ।
ਹਾਈਬ੍ਰਿਡ ਹੀ ਆ। ਹਾਂ,
ਦੂਜਾ ਲਾ ਵੀ ਲਾਵਾਂਗੇ ਉਹ ਓਨੀਆਂ ਸਪਰੇਆਂ ਖਾ ਜਾਂਦਾ।
ਸਪਰੇਆਂ ਖਾ ਜਾਂਦਾ, ਯਾਨੀ ਕਿ ਜ਼ਹਿਰ ਬਾਹਲਾ ਪੈ ਜਾਂਦਾ।
ਹੁਣ 212 ਲੋਕੀ ਲਾਉਂਦੇ ਸੀ, 75 ਮੈਂ ਨਹੀਂ ਮੰਨਦਾ ਵੀ ਕਿਸੇ ਦਾ 80 ਮਾਂ ਤੋਂ ਉੱਤੇ ਚੜਿਆ ਹੋਊਗਾ,
ਹਾਂ, ਤੇ ਨਾ ਉਹ ਪਾਣੀ ਵੱਧ ਪੀਂਦਾ, ਖਰਚਾ ਬਾਹਲਾ ਉਹਦਾ, ਟਾਈਮ ਸਮਾਂ ਜ਼ਿਆਦਾ।
ਠੀਕ ਆ। ਸਾਡੇ ਜਿਹੜਾ ਇਹ ਝੋਨਾ, ਇਹ ਝੋਨੇ ਦਾ ਡਾਕਟਰ ਖਰਚਾ ਹੈ ਨਹੀਂ, ਖਰਚਾ ਬਹੁਤ ਘੱਟ ਆ, ਠੀਕ ਆ।
ਅੱਛਾ, ਠੀਕ।
ਇਹ ਤਾਂ ਯਾਰ ਐ ਨਾ ਵੀ ਬੰਦਾ ਹੁਣ ਮੈਂ ਮੇਰੀ ਗੱਲ ਸੁਣ, ਹੁਣ ਮੈਂ ਇੱਥੋਂ ਕੰਮ ਕਰਕੇ ਜਾਊਂ ਨਾ, ਮੈਂ ਜਿੱਦੇ ਰੇਹ ਪਾਉਣੀ ਆ ਮੈਂ ਗੇੜਾ ਮਾਰ ਜੂ, ਪਾਣੀ ਧਾਣੀ ਲੱਗ ਗਿਆ, ਵੀ ਬੰਦਾ ਯਾਰ ਭਾਵੇਂ ਨਾ ਦੋ ਦਿਨ ਰਿਸ਼ਤੇਦਾਰੀ ਚ ਵੀ ਤਿੰਨ ਲਾ ਆਵੇ।
ਕਹਿਣ ਦਾ ਭਾਵ ਪਾਣੀ ਦੀ ਵੀ ਬਚਤ ਆ ਤੇ ਖਰਚੇ ਦੀ ਵੀ ਬਚਤ ਆ।
ਹਾਂ, ਖਰਚੇ ਦੀ ਵੀ।
ਤੇ ਨਹੀਂ ਜਿਹੜੇ ਹੁਣ ਸ਼ੈਲਰ ਮਾਲਕ ਜੇ ਨਾ ਚੱਕਣਗੇ ਤੇ ਯਾਰ ਆਪਾਂ ਨੂੰ ਦਿੱਕਤ ਨਾ।
ਛੈਲਰਾਂ ਦੀ ਗੱਲ ਵਿੱਚ ਰਹਿ ਗਈ, ਤੈਨੂੰ ਮੈਂ ਦੱਸਦਾ। ਉਹ ਸਿਸਟਮ ਪਤਾ ਕੀ ਕੀਤਾ, A grade ਤੇ B grade ਦੋ ਤਰ੍ਹਾਂ ਦਾ, ਇਹ ਸਰਕਾਰ ਨੇ ਰੇਟ ਦੀ ਵੀ ਤੈਨੂੰ ਪਤਾ ਗੱਲ ਕੀਤੀ ਹੋਊਗੀ, ਹਨਾ।
ਅੱਛਾ, ਕੀ ਇਹ ਗ੍ਰੇਡ ਬੀ ਗ੍ਰੇਡ ਦਾ?
ਹਾਂ, ਜਿਹੜਾ A grade ਹੁੰਦਾ ਉਹ ਥੋੜਾ ਪੱਕਿਆ, ਜਿਵੇਂ ਚੌਲ ਪੱਕੇ 'ਚ ਆ ਜਾਂਦਾ, ਠੀਕ ਆ।
ਅੱਛਾ,
ਜਿਵੇਂ 18 ਹੋ ਗਿਆ, ਤੇ ਦੂਜੇ ਹੋਰ ਝੋਨੇ ਜਿਵੇਂ 212 PR variety ਆ ਗਈ ਵੀ ਜਿਹਨੂੰ ਮਾਨਤਾ ਦਿੱਤੀ ਸਰਕਾਰ ਨੇ, ਮਿਲ ਤਾਂ ਇਹਨੂੰ ਵੀ ਗਈ ਐਤਕੀ, ਠੀਕ ਹੈ।
ਅੱਛਾ ਅੱਛਾ ਅੱਛਾ। ਹਾਂ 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 ਹਾਂ
ਉਹਦੇ 'ਚ ਕੀ ਹੋ ਜਾਂਦਾ ਵੀ ਜਿਹੜਾ ਝੋਨਾ ਹਾਈਬ੍ਰਿਡ ਆ, ਹਾਈਬ੍ਰਿਡ ਝੋਨੇ ਦਾ ਟੋਟਾ ਥੋੜ੍ਹਾ ਜ਼ਿਆਦਾ ਹੁੰਦਾ।
ਹਾਂ,
ਹੁਣ 126 ਦਾ ਰੌਲਾ ਕਿਉਂ ਪਾਇਆ ਸੀ ਸ਼ੈਲਰ ਵਾਲਿਆਂ ਨੇ?
ਉਹ ਵੀ ਟੋਟਾ ਜ਼ਿਆਦਾ।
ਉਹ ਟੋਟਾ ਜ਼ਿਆਦਾ ਹੁੰਦਾ, ਚੌਲ ਪੱਕਾ ਉਹ PR ਆ।
ਅੱਛਾ, PR
ਉਹਦੇ 'ਚ ਕੀ ਹੁਣ ਉੱਦਣ ਸਾਡਾ ਸੇਠ ਦੱਸਦਾ ਸੀ ਹੁੰਦਾ ਵੀ ਇੱਕ ਗੱਡੀ ਮਗਰ ਸ਼ੈਲਰ ਵਾਲੇ ਨੂੰ 7 ਲੱਖ ਰੁਪਏ ਦਾ ਘਾਟਾ ਪਈ ਜਾਂਦਾ ਇੱਕ ਗੱਡੀ ਮਗਰ, ਠੀਕ ਆ।
ਪਈ ਜਾਂਦਾ। ਅੱਛਾ,
ਹੁਣ ਸਰਕਾਰ ਨੇ ਚੌਲ ਪੂਰਾ ਲੈ ਲੈਣਾ,
ਲੈ ਲੈਣਾ ਲੈ ਲੈਣਾ ਲੈ ਲੈਣਾ।
ਜਿੰਨਾ ਦਿੱਤਾ ਉਹਨੇ ਪੂਰਾ ਚੌਲ ਲੈ ਲਿਆ, ਪੈਸੇ ਕਿਹਨੂੰ ਪੈ ਗਏ?
ਹਾਂ, ਸ਼ੈਲਰ ਲੈ।
ਸ਼ੈਲਰ ਵਾਲੇ ਨੂੰ। ਸ਼ੈਲਰ ਵਾਲਾ ਸੱਚਾ ਆਪਦੀ ਥਾਂ ਤੇ ਆ, ਜ਼ਿਮੀਂਦਾਰ ਸੱਚਾ ਆਪਦੀ ਥਾਂ ਤੇ, ਆੜ੍ਹਤੀ ਸੱਚਾ ਆਪਦੀ ਥਾਂ ਤੇ।
ਹੁਣ ਇਹਦਾ ਹੱਲ ਕੀ?
ਜਾਂ ਤਾਂ ਸਰਕਾਰ ਹੱਲ ਕਰੇ ਵੀ ਭਾਈ ਤੁਹਾਨੂੰ ਇੰਨੇ ਪਰਸੈਂਟ ਅਸੀਂ ਚੱਲ ਕਟੌਤੀ, ਜਿਵੇਂ ਹੁਣ ਕੁਆਂਟਲ ਚੋਂ ਮੰਨ ਕੇ ਚੱਲ ਕੁਆਂਟਲ ਦੇ ਵਿੱਚੋਂ ਪਤਾ ਨਹੀਂ 60 ਕਿੱਲੋ ਕਿ 65 ਕਿੱਲੋ ਕਿੰਨਾ ਲੈਂਦੇ ਕਿੰਨਾ ਨਹੀਂ, ਆਪਾਂ ਨੂੰ ਨਹੀਂ ਪਤਾ ਹਨਾ, ਵੀ ਉਹ ਤੁਹਾਨੂੰ ਕਟੌਤੀ ਕਰਕੇ ਚਲੋ ਨਾ ਤਾਂ ਸ਼ੈਲਰ ਵਾਲੇ ਨੂੰ ਰਗੜਾ ਲੱਗੇ ਤੇ ਨਾ ਸਰਕਾਰ ਨੂੰ ਲੱਗੇ, ਹਾਂ ਵੀ ਉਹੋ ਜਿਹਾ ਹਿਸਾਬ ਕਿਤਾਬ ਬਹਿ ਕੇ ਤੁਸੀਂ ਆਪਦਾ ਕਰ ਲਓ।
ਅੱਛਾ, ਆ ਵੀ ਚਲੋ ਜਿੰਨਾ ਨਿਕਲਦਾ ਚੌਲ ਓਨਾ ਹੀ ਦੇ ਦਿਓ ਤੇ ਤੁਸੀਂ 55 ਲੈ ਲਓ। ਹਾਂ, ਤੇ ਨਾ ਸਰਕਾਰ ਨੂੰ ਲੱਗੇ ਤੇ ਨਾ ਜ਼ਿਮੀਂਦਾਰ ਨੂੰ।
ਬਾਕੀ ਤੂੰ ਕੈਮਰਾ ਮਾਰ ਕੇ ਦਿਖਾ ਦੇ ਸਾਰਾ ਝੋਨਾ ਇੱਕ ਆਪਣੇ ਭਰਾਵਾਂ ਨੂੰ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਪਿਆਰ ਦਿੱਤਾ, ਠੀਕ ਆ।
ਲੈ ਵੀ ਮੱਖਣ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਉਸ ਨਾਲ ਜੇਕਰ ਤੁਸੀਂ ਸਹਿਮਤ ਹੋ ਤਾਂ ਕਮੈਂਟ ਜ਼ਰੂਰ ਕਰੋ। ਬਾਕੀ ਦੇਖ ਲਓ ਬਈ ਹਾਈਬ੍ਰਿਡ ਝੋਨਾ ਤੁਸੀਂ ਦੇਖ ਸਕਦੇ ਜੇ, 10 ਦਿਨਾਂ ਦਾ ਝੋਨਾ ਬਾਈ ਜੀ, ਕੱਲੀ ਯੂਰੀਆ ਤੇ ਪਕਾਉਣਾ ਤੇ ਐਂਡ ਤੇ ਪਦਾਨ ਪਾਉਣੀ ਆ ਜਾਂ ਪੋਟਾਸ ਦੀ ਸਪਰੇਅ ਕਰਨੀ ਆ, ਹੋਰ ਕੋਈ ਖਰਚਾ ਨਹੀਂ। ਇਸ ਵਾਰ ਮੱਖਣ ਕਹਿੰਦਾ ਕੋਈ ਅੱਗ ਸਵਾਹ ਨਹੀਂ ਪਾਈਗੀ, ਨਾ ਸਲਫਰ ਨਾ ਜਿੰਕ ਨਾ ਕੁਛ।
ਨਾ ਨਾ ਡਾਕਟਰ ਆਪਾਂ ਪਾਉਂਦੇ ਨਹੀਂ, ਆਪਾਂ ਨੂੰ ਕਿੰਨੇ ਸਾਲ ਹੀ ਹੋ ਚੱਲੇ ਆਪਾਂ ਪਾਉਂਦੇ ਨਹੀਂ।
ਅੱਛਾ,
ਮੇਰੇ ਖੇਤ 'ਚ ਡਾਕਟਰ ਨਾ ਆਊਗਾ ਕੋਈ ਦਵਾਈ ਵਾਲਾ।
ਪਾਉਂਦੇ ਨਹੀਂ, ਡਾਕਟਰ ਨਾ ਆਊ।
ਇੱਕ ਮੈਂ ਤੈਨੂੰ ਹੋਰ ਦੱਸ ਦਿੰਦਾ, ਮੈਂ 2-3 ਦੁਕਾਨਾਂ ਆਪਣੇ ਕਿੰਨੇ ਸਾਲ ਦੇ ਵਿੱਚ ਆਪਾਂ ਬਦਲੀਆਂ, ਤਿੰਨ, ਤੀਜੀ ਦੁਕਾਨ ਆਪਣੀ ਦਵਾਈਆਂ ਵਾਲੀ ਹਨਾ।
ਹਾਂ, ਅੱਛਾ ਅੱਛਾ,
ਮੈਂ ਹੁਣ ਇਹ ਦਾਅਵੇ ਨਾਲ ਗੱਲ ਕਹਿ ਦਿੰਦਾ ਵੀ ਹੁਣ 3-4 ਸਾਲ ਹੋ ਗਏ ਆ ਸਾਡੇ ਬਾਂਹ 'ਚ ਡਾਕਟਰ ਨਹੀਂ ਆਉਂਦਾ, ਨਾ ਮੈਂ ਬੁਲਾਵਾਂ, ਮੈਂ ਬੁਲਾਉਂਦਾ ਹੀ ਨਹੀਂ, ਮੈਨੂੰ ਲੋੜ ਹੀ ਨਹੀਂ ਪੈਂਦੀ।
ਹਾਂ, ਨਾ ਹੀ ਤੂੰ ਡਾਕਟਰ ਬੁਲਾਇਆ ਨਾ ਹੀ ਆਵੇ, ਬੁਲਾਉਂਦੇ ਲੋੜ ਹੀ ਨਹੀਂ ਪੈਂਦੀ। ਸੱਚ ਯੂਰੀਆ ਕਿੰਨੀ ਪਾ ਦਿੰਦਾ ਯਾਰ ਇਹਨੂੰ ਹਾਈਬ੍ਰਿਡ ਨੂੰ?
ਯੂਰੀਆ ਮੈਂ 2.5 ਗੱਟੇ, ਹਾਂ
ਵੈਸੇ ਤਾਂ 90 ਕਿਲੋ ਰეკਮੈਂਡ ਕਰਦੇ ਆ,
ਨਹੀਂ ਮੈਂ 2.5 ਗੱਟੇ ਪਾਉਂਦਾ ਯੂਰੀਆ, ਮੈਂ ਝੂਠ ਨਹੀਂ ਮਾਰਦਾ। 2.5 ਗੱਟੇ ਵੀ ਐ ਨਾ 45 ਕਿਲੋ ਦੀ ਗੱਟਾ,
45 45 90 ਤੇ 90 ਤੇ 45 135।
ਹਾਂ ਹਾਂ ਬਾ ਇੰਨਾ ਕੁ ਗਿਣ ਲਾ ਵੀ ਇੰਨੀ ਕੁ ਪੈ ਜਾਂਦੀ ਆ। ਉਹ ਵੀ ਹੁਣ ਐ ਨਾ ਵੀ ਜੇ ਤਾਂ ਹੁਣ ਝੋਨਾ ਦਾ ਸਿਸਟਮ ਐ ਨਾ ਵੀ ਜੇ ਤਾਂ ਮੀਂਹ ਮੂੰਹ ਪੈ ਜਾਣਾ ਫਿਰ ਕੱਦ ਬਾਹਲਾ ਕਰ ਜਾਂਦਾ ਆ, ਫਿਰ ਥੋੜ੍ਹੀ ਘਟਾਉਣੀ ਪੈ ਜਾਂਦੀ, ਕਈ ਵਾਰ 2 ਗੱਟੇ ਵੀ ਰੱਖਣੀ ਪੈ ਜਾਂਦੀ ਆ।
ਹਾਂ, ਫੇਰ ਕਰ ਜਾਂਦਾ ਘਟਾਉਣੀ ਪਏ, ਤੇ ਜੇ ਮੀਂਹ ਘੱਟ ਪੈਣ ਫੇਰ ਵਧਾ ਕੇ ਦੇ ਦੀ।
ਜੇ ਘੱਟ ਪਵੇ ਤੇ ਥੋੜ੍ਹਾ ਜਿਹਾ ਫਿਰ ਅੱਧਾ ਗੱਟਾ, ਹੁਣ ਜਿਵੇਂ ਤੈਨੂੰ ਦੱਸਿਆ 2.5 ਗੱਟੇ ਤਾਂ ਪਾਉਣੀ ਪਾਉਣੀ ਆ।
ਲੈ ਵੀ ਚੁੱਬਰੋ, ਤੁਸੀਂ ਜ਼ਰੂਰ ਦੱਸਿਆ ਜੇ ਆਪਾਂ ਐਕਸਪੀਰੀਅੰਸ ਸ਼ੇਅਰ ਕਰਤਾ, ਤੁਹਾਨੂੰ ਮੱਖਣ ਦਾ ਝੋਨਾ ਵਿਖਾਤਾ। ਤੁਸੀਂ ਮੱਖਣ ਨੂੰ ਵੈਸੇ ਹੀ ਬਹੁਤ ਪਿਆਰ ਕਰਦੇ ਜੇ, ਇਹਨਾਂ ਦੀਆਂ ਵੀਡੀਓ ਤੁਸੀਂ ਦੇਖਦੇ ਹੀ ਰਹਿੰਦੇ ਜੇ।
ਸਾਰੇ ਭਰਾਵਾਂ ਦਾ ਧੰਨਵਾਦ, ਸਾਰੇ ਭਰਾਵਾਂ ਦਾ ਧੰਨਵਾਦ।
ਗੱਲਾਂ 'ਚ ਦਮ ਹੁੰਦਾ,
ਆਪਾਂ ਜੋ ਗੱਲ ਕਰਦੇ ਆ ਉਹ ਆਪਣੀ ਗੱਲ ਸੱਚ ਹੋਊਗੀ।
ਆਪਾਂ ਆਪ ਐਕਸਪੀਰੀਅੰਸ ਕਰਕੇ ਕਰਦੇ ਆਂ।
ਹਾਂ ਆਪਾਂ ਝੂਠ ਮਾਰਨ ਵਾਲੇ ਬੰਦੇ ਨਹੀਂ,
ਜੇ ਘਾਟਾ ਪਿਆ ਤੇ ਉਹ ਵੀ ਦੱਸਾਂਗੇ, ਵਾਧਾ ਹੋਇਆ ਤੇ ਉਹ ਵੀ ਦੱਸਾਂਗੇ।
ਆਪਾਂ ਝੂਠ ਮਾਰਨ ਵਾਲੇ ਬੰਦੇ ਨਹੀਂ, ਜੋ ਕੁਝ ਹੋਊ ਤੁਹਾਡੇ ਸਾਹਮਣੇ ਆ, ਠੀਕ ਆ।
ਹਾਂ
ਤੁਹਾਨੂੰ ਅਗਲੇ ਹਫਤੇ ਤੋਂ ਵੀ ਜ਼ਿਆਦਾ ਵਿਖਾ ਦਾਂਗੇ ਆ, ਤੁਹਾਨੂੰ ਧਰਤੀ ਦਿਸਣੀ ਨਹੀਂ ਅਗਲੇ ਹਫਤੇ।
ਵਿਖਾ, ਹਾਂ ਦਿਸਣੀ ਨਹੀਂ। ਲਓ ਵੀ ਮੱਖਣ ਦੀ ਗੱਲ ਨਾਲ ਜੇਕਰ ਤੁਸੀਂ ਸਹਿਮਤ ਹੋ ਤਾਂ ਕਮੈਂਟ ਜ਼ਰੂਰ ਕਰਿਆ ਜੇ। ਬਾਈ ਮੱਖਣ ਧੰਨਵਾਦ, ਤੁਸੀਂ ਟਾਈਮ ਕੱਢਿਆ, ਕੰਮ ਕਰੀ ਜਾਂਦੇ ਸੀ ਬਾਈ ਵੱਟ ਵੁੱਟ ਦਾ।
ਧੰਨਵਾਦ ਜੀ ਡਾਕਟਰ ਸਾਹਿਬ ਤੁਹਾਡਾ ਵੀ ਧੰਨਵਾਦ। ਸਾਰੇ ਭਰਾਵਾਂ ਦਾ ਧੰਨਵਾਦ, ਵੀਡੀਓ ਵੇਖਣ ਵਾਲਿਆਂ ਦਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।